Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੈ ਦੋ ਪੁਲਿਸ ਮੁਲਾਜ਼ਮਾਂ ਦੇ ਨਾਲ। ਦੋ ਪੁਲਿਸ ਮੁਲਾਜ਼ਮਾਂ ਨੂੰ ਨਹੀਂ ਸੀ ਪਤਾ ਕਿ ਰੀਲਾਂ ਬਣਾਉਣੀਆਂ ਉਹਨਾਂ ਨੂੰ ਮਹਿੰਗੀਆਂ ਪੈ ਜਾਣਗੀਆਂ ਤੇ ਉਹਨਾਂ ਤੇ ਐਕਸ਼ਨ ਹੋਏਗਾ, ਕਾਰਵਾਈ ਹੋਏਗੀ। ਦਰਅਸਲ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੀਆਂ ਨੇ, ਇਹ ਗਾਜ਼ੀਆਬਾਦ ਪੁਲਿਸ ਦੀਆਂ ਨੇ, ਜਿੱਥੇ ਦੋ ASIਆਂ ਨੂੰ ਸਸਪੈਂਡ ਕਰ ਦਿੱਤਾ ਗਿਆ। ਸਸਪੈਂਡ ਕਰਨ ਦਾ ਜਿਹੜਾ ਕਾਰਨ ਹੈ, ਉਹ ਰੀਲਾਂ ਬਣਾਉਣਾ ਦੱਸਿਆ ਜਾ ਰਿਹਾ ਹੈ। ਇੰਸਟਾ ਤੇ ਆਪਣੇ ਸੋਸ਼ਲ ਪਲੇਟਫਾਰਮਾਂ ਦੇ ਉੱਤੇ ਇਹ ਰੀਲਾਂ ਬਣਾ ਕੇ ਪੋਸਟ ਕਰਦੇ ਸੀ ਤੇ ਫੇਮ ਭਾਲਦੇ ਸੀ, ਤੇ ਜਦੋਂ ਇਹ ਰੀਲਾਂ ਹੌਲੀ-ਹੌਲੀ ਇੰਨੀ ਕੁ ਵਾਇਰਲ ਹੁੰਦੀਆਂ ਗਈਆਂ ਤੇ ਪੁਲਿਸ ਕਮਿਸ਼ਨਰ ਤੱਕ ਪਹੁੰਚ ਗਈਆਂ, ਉਸ ਤੋਂ ਬਾਅਦ ਇਹਨਾਂ ਦੇ ਉੱਤੇ ਐਕਸ਼ਨ ਹੋ ਗਿਆ। ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਸੜਕ ਦੇ ਵਿਚਕਾਰ ਹੀ ਇਹ ਗੱਡੀਆਂ ਖੜਾ ਦਿੰਦੇ ਨੇ, ਕੋਈ ਰੂਲ ਨਹੀਂ ਵੇਖਦੇ, ਕੋਈ ਰੈਗੂਲੇਸ਼ਨ ਨਹੀਂ ਦੇਖਦੇ। ਤੇ ਇਹਨਾਂ ਦਾ ਜਿਹੜਾ ਇੱਕ ਦੋਸਤ ਹੈ, ਜਿਹੜਾ ਸੈਂਟਰ ਦੇ ਵਿੱਚ ਚਿੱਟੇ ਕੱਪੜਿਆਂ ਦੇ ਵਿੱਚ ਨਜ਼ਰ ਆ ਰਿਹਾ ਹੈ, ਉਹ ਇੱਕ ਪ੍ਰਾਪਰਟੀ ਡੀਲਰ ਹੈ ਤੇ ਉਸ ਦੇ ਨਾਲ ਇਹ ਦੋ ਜਿਹੜੇ ਪੁਲਿਸ ਮੁਲਾਜ਼ਮ ਨੇ, ਉਹ ਉਸ ਦੇ ਦੋਸਤ ਦੱਸੇ ਜਾ ਰਹੇ ਨੇ। ਲੰਮੀ ਜਿਹੜੀ ਦੋਸਤੀ ਆ, ਉਸ ਦਾ ਵੀ ਜਿਹੜਾ ਵਾਸਤਾ ਵੀ ਪਾਇਆ ਜਾਂਦਾ, ਇੱਕ ਦੂਜੇ ਨਾਲ ਫਿਰ ਹੱਥ ਮਿਲਾਏ ਜਾਂਦੇ ਨੇ ਤੇ ਗੱਲਾਂ ਕਰਦੇ ਆ ਰਹੇ ਨੇ ਤੇ ਰੀਲ ਬਣਾਈ ਜਾ ਰਹੀ ਹੈ। ਤੇ ਜਦੋਂ ਇਹ ਰੀਲ ਪੁਲਿਸ ਕਮਿਸ਼ਨਰ ਤੱਕ ਪਹੁੰਚਦੀ ਹੈ, ਗਾਜ਼ੀਆਬਾਦ ਦੇ ਜਿਹੜੇ ਕਮਿਸ਼ਨਰ ਨੇ ਉਹਨਾਂ ਤੱਕ ਪਹੁੰਚ ਜਾਂਦੀ ਹੈ, ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਸਖਤੀ ਵਰਤੀ ਜਾਂਦੀ ਹੈ ਤੇ ਐਕਸ਼ਨ ਹੁੰਦਾ ਹੈ ਤੇ ਦੋਨਾਂ ASI ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਵਿਭਾਗੀ ਇਨਕੁਆਰੀ ਖੋਲ੍ਹ ਦਿੱਤੀ ਗਈ ਹੈ, ਜਵਾਬ ਮੰਗ ਲਿਆ ਗਿਆ ਹੈ, ਜਵਾਬ ਤਲਬੀ ਹੋ ਗਈ ਹੈ ਕਿ ਆਖਰ ਤੁਸੀਂ ਕਰ ਕੀ ਰਹੇ ਹੋ। ਇੱਕ ਪਾਸੇ ਤਾਂ ਜਿਹੜਾ ਪੁਲਿਸ ਦਾ ਕੰਮ ਹੁੰਦਾ ਹੈ ਲੋਕਾਂ ਦੀ ਸੁਰੱਖਿਆ ਕਰਨਾ ਹੁੰਦਾ ਹੈ, ਜਾਨ ਮਾਲ ਦੀ ਰੱਖਿਆ ਕਰਨਾ ਹੁੰਦਾ, ਪਰੰਤੂ ਤੁਸੀਂ ਤਾਂ ਖੁਦ ਹੀ ਰੂਲ ਤੋੜ ਰਹੇ ਹੋ ਤੇ ਖੁਦ ਹੀ ਰੀਲਾਂ ਬਣਾ ਰਹੇ ਹੋ। ਹਾਲਾਂਕਿ ਜਿਹੜੇ ਲੋਕ ਰੀਲਾਂ ਬਣਾਉਂਦੇ ਨੇ, ਉਹਨਾਂ ਦੇ ਉੱਤੇ ਪੁਲਿਸ ਦੇ ਵੱਲੋਂ ਸਖਤੀ ਤਾਂ ਕੀ ਵਰਤਣੀ, ਤੇ ਉਹਨਾਂ ਦੇ ਵੱਲੋਂ ਹੀ ਖੁਦ ਹੀ ਇਹ ਰੀਲਾਂ ਬਣਾਈਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ ਇਹ ਐਕਸ਼ਨ ਹੋਇਆ। ਤੇ ਹੁਣ ਐਕਸ਼ਨ ਹੋਣ ਤੋਂ ਬਾਅਦ ਜਵਾਬ ਮੰਗ ਲਿਆ ਗਿਆ, ਜਵਾਬ ਤਲਬੀ ਹੋ ਗਈ ਹੈ। ਦੋਨੋਂ ਜਿਹੜੇ ASI ਨੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਤੇ ਦੋਨੋਂ ASI ਦੱਸਿਆ ਜਾ ਰਿਹਾ ਕਿ ਲੰਮੇ ਸਮੇਂ ਤੋਂ ਆਪਣੇ ਇੰਸਟਾ ਅਕਾਊਂਟਾਂ ਦੇ ਉੱਤੇ, ਆਪਣੇ ਸੋਸ਼ਲ ਅਕਾਊਂਟਾਂ ਦੇ ਉੱਤੇ ਰੀਲਾਂ ਬਣਾ ਕੇ ਪੋਸਟ ਕਰਦੇ ਸਨ ਤੇ ਉਹ ਫੇਮ ਭਾਲਦੇ ਸਨ, ਮਸ਼ਹੂਰ ਹੋਣਾ ਚਾਹੁੰਦੇ ਸਨ, ਪਰੰਤੂ ਉਹਨਾਂ ਨੂੰ ਨਹੀਂ ਸੀ ਪਤਾ ਕਿ ਜੇ ਉਹ ਵਰਦੀ ਪਾਈ ਹੋਈ ਹੈ, ਉਸ ਦਾ ਕੋਈ ਮਾਣ ਹੈ, ਉਸ ਦੀ ਕੋਈ ਮਰਿਆਦਾ ਹੈ, ਉਸ ਦੇ ਵਿੱਚ ਕੋਈ ਆਂਚ ਨਹੀਂ ਆਉਣਾ ਚਾਹੀਦਾ। ਪਰੰਤੂ ਜਦੋਂ ਇਹਨਾਂ ਦੇ ਵੱਲੋਂ ਇਸ ਤਰ੍ਹਾਂ ਦੀ ਕਾਰਵਾਈਆਂ ਕੀਤੀਆਂ ਗਈਆਂ ਤਾਂ ਉਸ ਤੋਂ ਬਾਅਦ ਐਕਸ਼ਨ ਹੋਇਆ। ਹਾਲਾਂਕਿ ਪੁਲਿਸ ਕਮਿਸ਼ਨਰ ਦੇ ਵੱਲੋਂ ਸਾਫ਼ ਤੌਰ ਤੇ ਜਵਾਬ ਤਲਬੀ ਕੀਤੀ ਗਈ ਹੈ ਤੇ ਜਵਾਬ ਇਹ ਵੀ ਮੰਗਿਆ ਗਿਆ ਹੈ ਕਿ ਤੁਸੀਂ ਕਰ ਕੀ ਰਹੇ ਹੋ। ਆਖਰ ਤੁਹਾਡਾ ਕੰਮ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨਾ ਹੁੰਦਾ, ਲੋਕਾਂ ਨੂੰ ਸਮਝਾਉਣਾ ਹੁੰਦਾ, ਜਿਹੜੇ ਲੋਕ ਅਜਿਹੇ ਕਾਰਨਾਮੇ ਕਰਦੇ ਨੇ ਉਹਨਾਂ ਦੇ ਉੱਤੇ ਨਕੇਲ ਪਾਉਣੀ ਹੁੰਦੀ ਹੈ। ਤੁਸੀਂ ਤਾਂ ਖੁਦ ਹੀ ਅਜਿਹੇ ਕੰਮ ਕਰ ਰਹੇ ਹੋ। ਜਿਸ ਤਰ੍ਹਾਂ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ ਕਿ ਦੋਨੋਂ ASI ਇਹ ਆਪਣੇ ਦੋਸਤ ਪ੍ਰਾਪਰਟੀ ਡੀਲਰ ਦੇ ਨਾਲ ਗੱਡੀਆਂ ਸੜਕ ਤੇ ਵਿਚਕਾਰ ਖੜਾ ਕੇ ਲਾਪਰਵਾਹੀ ਵਰਤਦੇ ਨੇ ਤੇ ਫਿਰ ਅੱਗੇ ਨੂੰ ਤੁਰੇ ਆਉਂਦੇ ਨੇ, ਰੀਲਾਂ ਬਣਾਉਂਦੇ ਨੇ। ਇਹਨਾਂ ਨੂੰ ਕੋਈ ਇਹ ਹੀ ਨਹੀਂ ਪਤਾ ਕਿ ਪਿੱਛੋਂ ਕੋਈ ਆ ਰਿਹਾ, ਕਿਸੇ ਦਾ ਕੋਈ ਵਾਹਨ ਤੇਜ਼ੀ ਦੇ ਨਾਲ ਆ ਰਿਹਾ ਜਾਂ ਕੋਈ ਦੁਰਘਟਨਾ ਵੀ ਵਾਪਰ ਸਕਦੀ ਹੈ, ਪਰੰਤੂ ਨਹੀਂ, ਇਹਨਾਂ ਦੇ ਵੱਲੋਂ ਕਿਤੇ ਨਾ ਕਿਤੇ ਜਿਹੜੀ ਵਰਦੀ ਪਾਈ ਹੋਈ ਹੈ ਉਸ ਦਾ ਰੋਬ ਜ਼ਰੂਰ ਵਿਖਾਇਆ ਜਾ ਰਿਹਾ, ਜਿਸ ਨੂੰ ਵੇਖ ਕੇ ਇਹ ਐਕਸ਼ਨ ਹੋਇਆ। ਹੁਣ ਵੇਖਣਾ ਹੋਵੇਗਾ ਇਹਨਾਂ ਦੇ ਵੱਲੋਂ ਜਵਾਬ ਕੀ ਦਿੱਤਾ ਜਾਏਗਾ, ਜਵਾਬ ਤਲਬੀ ਕੀ ਹੋਏਗੀ ਤੇ ਇਹਨਾਂ ਦੇ ਖਿਲਾਫ ਜਿਹੜੀ ਇਨਕੁਆਰੀ ਖੋਲ੍ਹੀ ਗਈ ਹੈ ਉਸ ਦੇ ਵਿੱਚ ਕੀ ਇਹਨਾਂ ਨੂੰ ਮੁਅੱਤਲ ਤੱਕ ਹੀ ਸੀਮਿਤ ਰੱਖਿਆ ਜਾਵੇਗਾ, ਕੋਈ ਜੁਰਮਾਨਾ ਲਗਾਇਆ ਜਾਵੇਗਾ ਜਾਂ ਕੋਈ ਅਜਿਹੀ ਸਜ਼ਾ ਦਿੱਤੀ ਜਾਵੇਗੀ ਜਿਸ ਨੂੰ ਵੇਖ ਕੇ ਕੋਈ ਵੀ ਪੁਲਿਸ ਮੁਲਾਜ਼ਮ ਜਾਂ ਕੋਈ ਵੀ ਜਿਹੜਾ ਆਮ ਵਰਗ ਦਾ ਲੋਕ ਵੀ ਹੈ, ਉਹ ਵੀ ਅਜਿਹੇ ਕੰਮ ਨਾ ਕਰੇ।